ਉਹ ਦਿਨ ਪਹਿਲਾਂ ਜੋ ਅਸੀਂ ਹਿਮਾਚਲ ਪਿੱਛੋਂ ਅਸੀਂ ਦੋ ਜਿਹੜੇ ਹੈਗੇ ਸੀ ਮੁਜ਼ਮਿਲ ਅਰੈਸ ਅਰੈਸ ਕਿਤੇ ਸੀ ਗਲਬੀ ਸਿੰਘ ਤੇ ਸਿਕੰਦਰ ਸਿੰਘ ਅਤੇ ਅਰੁਣ ਆਂਡਾ ਦੋ ਲੋਕ ਜਿਹੜੇ ਮੌਕੇ ਦੇ ਰਹਿਣ ਵਾਲੇ ਆ ਇਹਨਾਂ ਨੂੰ ਮਾਰ ਕੇ ਅਰੈਸ ਕਰ ਲਿਆ ਸੀ ਇਹਨਾਂ ਫਾਇਲ 364 ਬਟ ਅਕੀ ਜਿਹੜੀ 13 ਮਾਰਚ ਦੀ ਰਜਿਸਟਰਡ ਹੈਗੀ ਇੱਕ ਮਰਡਰ ਹੋਇਆ ਸੀ ਜਿਹੜਾ ਮੰਗਾ ਜਿਹੜਾ ਹੈਗਾ ਸੀ ਸ਼ਿਵ ਸਿੰਘ ਐਕਟੀਵਿਸਟ ਸੀ ਉਹਦਾ ਮਰਡਰ ਹੋਇਆ ਸੀ ਉਹ ਕੇਸ ਦੇ ਸਬੰਧ ਵਿੱਚ ਇਹਨਾਂ ਦੋਨਾਂ ਨੂੰ ਹਿਮਾਚਲ ਵਿੱਚੋਂ ਪੁਲਿਸ ਨੇ ਸਾਡੀ ਮੋਗਾ ਦੀ ਪੁਲਿਸ ਨੇ ਇੱਕ ਚੇਜ ਦੇ ਦੌਰਾਨ ਅਰੈਸਟ ਕੀਤਾ ਸੀ ਤੇ ਉਹਨਾਂ ਦਾ ਫਰਦਰ ਅਸੀਂ ਰਿਮਾਂਡ ਲੈ ਕੇ ਅੱਜ ਇਹਨਾਂ ਨੂੰ ਜਿਹੜਾ 2 ਦਿਨ ਦਾ ਰਿਮਾਂਡ ਰਿਆ ਸੀ ਤੇ ਇੱਥੇ ਜਿਹੜਾ ਹੈਗਾ ਸੀ ਰਿਕਵਰੀ ਲਈ ਲੈ ਕੇ ਆਏ ਸੀ ਜਿਨ੍ਹਾਂ ਵਿੱਚੋਂ ਇੱਕ ਨਾਨੇ ਫਰਦੀਨ ਸ਼ਾਹ ਨੇ ਸਾਨੂੰ ਦੱਸਿਆ ਸੀ ਕਿ ਇਹਨਾਂ ਨੇ ਵਪਨ ਲੁਕੋਇਆ ਹੋਇਆ ਸੀ ਇਹ ਵਾਲਾ ਰਸਤਾ ਜਿਹੜਾ ਹੈਗਾ ਹੈ ਜਿਹੜਾ ਉਹਨਾਂ ਦੇ ਘਰ ਨੂੰ ਪਿੱਛੇ ਬੁੱਕਨ ਵਾਲਾ ਰੋਡ ਨੈਸਲੇ ਉੱਤੇ ਨਿਕਲਦਾ ਹੈਗਾ ਤੇ ਇਹ ਰਸਤਾ ਹੀ ਯੂਜ਼ ਕਰਦੇ ਸੀ ਜਿਹੜੀ ਆਪਣੀ ਕ੍ਰਾਈਮ ਐਕਟੀਵਿਟੀਜ਼ ਨੂੰ ਕਰਨ ਲਈ ਜਿਹਦੇ ਵਿੱਚ ਇੱਕ ਅਕਸਾਈਡ ਐਂਡੀਪੀਐਸ ਤੇ ਆਰਮਜ਼ ਐਕਟੀਵਿਟੀ ਜਿਹੜੀ ਵੀ ਸਮਗਲਿੰਗ ਇਹ ਕਰਦੇ ਸੀ ਇਹ ਰਸਤੇ 'ਤੇ ਤੇ ਉਹਦੇ ਦਰਾਂ ਨੀ ਇਹਨਾਂ ਨੇ ਇੱਕ ਵੈਪਨ ਜਿਹੜਾ ਇੱਥੇ ਲੁਕੋਇਆ ਹੋਇਆ ਸੀ ਤੇ ਇਹ ਰਸਤੇ ਨੂੰ ਇਹ ਚੰਗੀ ਤਰ੍ਹਾਂ ਇਹ ਜਾਣਦੇ ਸੀ ਤੇ ਉਹਦਾ ਹੀ ਇਹ ਫਾਇਦਾ ਚੱਕ ਕੇ ਏ ਅੱਜ ਜੋ ਪੁਲਿਸ ਪਾਰਟੀ ਇਹਨਾਂ ਨੂੰ ਐਸੇ ਇੰਸਪੈਕਟਰ ਅਰੁਣ ਤੇ ਉਹਨਾਂ ਦੀ ਟੀਮ ਜਿਹੜੀ ਇੱਥੇ ਉਹਨਾਂ ਨੂੰ ਫਰਦ ਤੇ ਇਨਸ਼ਾਪ ਤੇ ਕ੍ਰਮ ਦੀ ਕਰਨ ਲੈ ਕੇ ਆਈ ਹੈ ਉਸ ਦੌਰਾਨ ਹੀ ਇਹਨਾਂ ਨੇ ਜਿਹੜਾ ਭੱਜਣ ਦੀ ਕੋਸ਼ਿਸ਼ ਕੀਤੀ ਤੇ ਇੱਕ ਬੰਦੇ ਨੇ ਜਿਹੜੇ ਜਿਹੜਾ ਮੇਨ ਸੀ ਸਿਕੰਦਰ ਜਿਸਨੇ ਵੈਪਨ ਨਾਲ ਲੁਪਾਇਆ ਸੀ ਉਸਨੇ ਜਿਹੜਾ ਉੱਥੇ ਪੁਲਿਸ ਪਾਰਟੀ ਨੂੰ ਕਰਦੇ ਹੋਏ ਉਸਨੇ ਭੱਜਦੇ ਹੋਏ ਤੇ ਐਸਕੇਪ ਕਰਦੇ ਹੋਏ ਤੇ ਉੱਥੇ ਇੱਥੇ ਵੈਪਨ ਇਹਨਾਂ ਨੇ ਜਿਹੜਾ ਹੈਗਾ ਆ ਉਸ ਵਿਸ਼ਤਨ ਫਾਇਰ ਕੀਤੇ ਇੱਕ ਵੈਪਨ ਚ ਜਿਹੜਾ ਉਹਨੇ ਲੁਕੋਇਆ ਹੋਇਆ ਸੀ ਤੇ ਉਸਦੇ ਰਿਟੈਲੀਏਟ ਕੀ ਪੁਲਿਸ ਨੇ ਉਹਨਾਂ ਨੂੰ ਓਵਰਪਾਵਰ ਕਰ ਦਵੇ ਦੋ ਫਾਇਰ ਕੀਤੇ ਜਿਹੜਾ ਇੱਕ ਫਾਇਰ ਉਸਦੀ ਲੱਤ 'ਚ ਲੱਗਿਆ ਤੇ ਪੁਲਿਸ ਨੇ ਉਹਨਾਂ ਨੂੰ ਓਵਰਪਾਵਰ ਕਰ ਲਿਆ ਹੈ ਤੇ ਇੱਕ ਬੰਦਾ ਜਿਹੜਾ ਹੈਗਾ ਸੀ ਜਿਹੜਾ ਅਰुण ਔਰ ਫਾਂਡਰ ਸੀ ਉਹ ਭੱਜਣ ਲੱਗਿਆ ਸੀ ਤੇ ਉਸਦੇ ਵੀ ਇਥੇ ਜਿਹੜਾ ਹੈਗਾ ਸੀ ਉਹ ਕੰਪਟ ਸਾਥਾਂ ਸਾਭੀ ਆਨੇਵਨ ਹੈਗੀ ਹੈ ਉਸਦੇ ਤੱਕ ਹੋਇਆ ਇਹ ਦੋਨੋਂ ਜ਼ਖਮੀ ਹੋਇਆ ਇੱਕ ਦੇ ਫ੍ਰੈਕਚਰ ਹੋਇਆ ਇੱਕ ਇੱਕ ਦੇ ਜੜੀ ਹੈਗੀ ਹੈ ਬੁਲੇਟਿੰਗ ਜਿਹੜਾ ਪੁਲਿਸ ਮੁਲਾਜ਼ਮ ਜੋ ਬਚਾਰਿਆ ਇੱਕ ਜੋ ਪੁਲ ਉਹਨਾਂ ਵੱਲੋਂ ਦੋ ਤਿੰਨ ਫਾਇਦ ਕੀਤੇ ਗਏ ਸੀ ਇੱਕ ਫਾਇਰ ਉਹਨਾਂ ਦੇ ਇੱਥੇ ਪੇਟ ਤੇ ਲੱਗਿਆ ਹੈਗਾ ਤੇ ਦੋ ਉਹਨਾਂ ਨੇ ਜਿਹੜੇ ਹੈਗੇ ਫਾਇਰ ਇੱਥੇ ਹਵਾਈ ਫਾਇਰ ਕਿੰਨੇ ਵੈਪਨ ਕੋਈ ਸੀ ਇਹਨਾਂ ਨੇ ਇੱਕ ਸਾਨੂੰ ਇਸ ਵਕਤ ਇਹਨਾਂ ਦੀ ਜਿਹੜੀ ਇੱਕ ਵੈਪਨ ਦੀ ਇਹਨਾਂ ਨੇ ਸਾਨੂੰ ਦੱਸਿਆ ਸੀ ਬਾਕੀ ਇਹ ਰਸਤਾ ਇਹਨਾਂ ਨੇ ਮੇਨਲੀ ਯੂਜ਼ ਕਰਦੇ ਸੀ ਤੇ ਹੋਰ ਵੀ ਅਸੀਂ ਸਰਚ ਕਰਦੇ ਪਏ ਹੈਗੇ ਹਾਂ ਹਾਂ ਜੀ ਕਬਰੀ ਹੋ ਗਈ ਹੈ ਵੈਪਨ ਅਸੀਂ ਹੋਰ ਵੀ ਸਰਚ ਕਰਦੇ ਪਏ ਹੈ ਕਿ ਹੋਰ ਵੀ ਇਹਨਾਂ ਦਾ ਕੁਝ ਹੋ ਸਕਦਾ ਹੈ ਇਹ ਬੱਤੀ ਬੋਰ ਦਾ ਜਿਹੜਾ ਇੱਥੇ ਵਿਪਨਤੀ ਹੈ ਸਟਾਰ ਮੇਟ ਜਿਹੜਾ ਉਸ ਤੇ ਸਟਾਰ ਪਹਿਲਾਂ ਕੋਈ ਮੰਨ ਲੋ ਵਰ ਕੋਈ ਅੰਨਾਰੇ ਟੋਟਲ ਪਹਿਲਾਂ 24 ਐਫ ਆਈ ਆਰ ਰਜਿਸਟਰ ਨੇ ਤੇ ਉਹਨਾਂ ਵਿੱਚੋਂ 8 ਐਕਸਾਈਜ਼ ਦੀਆਂ 7 ਐਨ ਡੀ ਪੀ ਐਸ ਸੈਕਟਰੀਆਂ ਤੇ 8 ਆਈ ਪੀ ਸੀ ਐ ਉਹਨਾਂ ਵਿੱਚੋਂ 4 ਜਿਹੜੀਆਂ ਆਮ ਸੈਕਟਰੀਆਂ ਦੀਆਂ ਉਹਨਾਂ ਦੇ ਪਰਚ ਰਜਿਸਟਰ ਨੇ ਪਹਿਲਾਂ ਵੀ 307 ਉਹਨਾਂ ਨੇ 3-4 ਜਗ੍ਹਾ ਤੇ ਜਿਹੜੀ ਹੈਗੀ ਫਾਇਰਿੰਗ ਕੀਤੀ ਸੀ ਤੇ ਇਹ ਕਾਫੀ ਇੱਕ ਜਿਹੜਾ ਮੋਗੇ ਦਾ ਇੱਕ ਡੈਡਲੀ ਗਰੁੱਪ ਹੈਗਾ ਜਿਹੜੇ ਕ੍ਰਾਈਮ ਕਰਦੇ ਇਸਨ ਹੋਇਆ ਕਿ ਸਾਰਾ ਅਨਗੌਂਟ ਜਿਹੜਾ ਜਿਹ ਤੁਹਾਨੂੰ ਜਿੱਦਾਂ ਡਿਸਕ੍ਰਾਈਬ ਕੀਤਾ ਅਸੀਂ ਲੈ ਕੇ ਆਏ ਇਹਨਾਂ ਨੂੰ ਇੱਥੇ ਫਰਦੁਨ ਸ਼ਾਪਤਲ ਜਿਹੜੀ ਇਹਨਾਂ ਦੀ ਰਿਕਵਰੀ ਕਰਾਉਣ ਲੈ ਕੇ ਆਏ ਤੇ ਰਸਤੇ ਨੂੰ ਜਾਣਦੇ ਹੋਈ ਸੀ ਇਹਨਾਂ ਨੇ ਇਸ ਲਈ ਪੁਲਿਸ ਨੂੰ ਪੁਲਿਸ ਸੁਪਰਵਾਈਜ਼ਰ ਫਾਈਲ ਕੀਤਾ ਭੰਜਨ